ਤੇ ਆਪ ਤਾਂ ਲਾ ਦੇਖੋ ਆਪ ਤਾਂ ਕੁੜੀਆਂ ਨੇ ਕੱਤਣੀ ਬਣਾਈ ਆ ਪੁੱਤ ਪੂਰੇ 15 ਦਿਨ ਲੱਗੇ ਪੁੱਤ ਆਹ ਕੱਤਣੀ ਬਣਾਈ ਆ ਪੁੱਤ ਆਹ ਖਾਣ ਯਾਰ ਮਾਲਾ ਨੇ ਤੇ ਇਹ ਪੁੱਤ ਪੂਰੇ 15 ਦਿਨ ਲੱਗੇ ਆਹ ਪੁੱਤ ਦੇਖ ਕੇ ਗਰੈਨ ਆਇਨੀ ਆਹ ਦੇਖ ਪੁੱਤ ਆ ਵੀ ਬੁਣੇ ਨੇ ਪਤਾ ਦੇਖ ਆ ਬੁਣੀ ਜਾਂਦੇ ਪੁੱਤ ਤੇ ਆਪ ਤੇ ਡੱਬੇ ਨੇਗੇ ਆਹ ਮਠਾਈ ਪਾਉਂਦੇ ਨੇ ਹੁਣ ਵਿਆਹ ਚ ਜਾਂਦੇ ਨੇ ਡੱਬੇ ਇਹ ਭਰੀਆਂ ਚਟੋਂਦੇ ਨੇ ਪੁੱਤਾਂ ਇਹ ਆ ਆ ਦੇਖ ਮਠਿਆਈਆਂ ਚ ਪੁੱਤ ਮਠਿਆਈਆਂ ਪਾਉਂਦੇ ਨੇ ਆ ਆ ਸੈਟਰ ਨੇ ਪੁੱਤ ਇਹ ਆਇਆ ਹੈ ਸੈਟਰ ਨੇ ਪੁੱਤ ਇਹ ਆ ਦੇ ਆ ਸੈਟਰ ਤੇ ਆਹ ਬਤ ਪੀੜੀਆਂ ਦੇਖ ਇਹ ਪੁੱਤ ਕੁੜੀਆਂ ਹੁਣ ਬਹੁਤ ਕੁਝ ਬਣਾ ਰਹੀਆਂ ਨੇ ਬਹੁਤ ਹੀ ਜ਼ਿਆਦਾ ਕੁਝ ਹੱਥਾਂ ਦੇ ਹੁਨਰ ਪੁੱਤ ਇਹ ਆ ਦੇ ਪੁੱਤ ਆ ਦੇ ਆ ਦੇ ਪੁੱਤ ਇੰਨੇ ਚ ਮਠਿਆਈ ਪੈਂਦੀ ਆ ਪੁੱਤ ਏਹ ਨੂੰ ਪਿਆਹਾ ਚੁੱਪਤ